ਆਹ ਦੇਖੋ ਯਾਰ, ਕਿੰਨੀ ਸੋਹਣੀ ਵੀਡੀਓ ਆ। ਤੇ ਇਹ ਜੋ ਲਾੜਾ ਤੇ ਲਾੜੀ ਆ ਨਾ, ਇਹਨਾਂ ਨੇ ਜਮਾਂ ਆਪਣੀ ਸਾਦਗੀ ਦੇ ਵਿੱਚ ਆਪਣੇ ਕਲਚਰ ਨੂੰ ਸੰਭਾਲ ਕੇ ਰੱਖਿਆ ਹੋਇਆ ਹੈਗਾ। ਇਹਨਾਂ ਦੀ ਸੋਚ ਨੂੰ ਸਲਾਮ, ਜੋ ਆਪਣੀ ਵਿਰਾਸਤ ਨੂੰ ਦੇਖ ਕੇ ਚੱਲਦੇ ਨੇ। ਇਹਨਾਂ ਨੇ ਜਿਨ੍ਹਾਂ ਦੀ ਇਹਨਾਂ ਦੀ ਮਤਲਬ ਕਿ ਸ਼ੁਰੂ ਤੋਂ ਜੋ ਵਿਰਾਸਤ ਚੱਲਦੀ ਆ ਰਹੀ ਹੈ, ਇਹਨਾਂ ਨੇ ਉਹ ਫਰਜ਼ ਨਿਭਾਇਆ। ਇਹ ਲਾੜਾ ਤੇ ਲਾੜੀ, ਜੋ ਲਾੜਾ ਗਾ ਉਹ ਇੰਜੀਨੀਅਰ ਆ ਤੇ ਜੋ ਲਾੜੀ ਆ ਉਹ ਟੀਚਰ ਆ। ਦੇਖੋ, ਫੇਰ ਵੀ ਇਹਨਾਂ ਨੇ ਕਿੰਨੀ ਸਾਦਗੀ ਦੇ ਨਾਲ ਵਿਆਹ ਕਰਵਾਇਆ। ਸਲਾਮ ਆ ਯਾਰ। ਤੇ ਅੱਜ ਕੱਲ੍ਹ ਤੁਸੀਂ ਦੇਖਿਆ ਹੀ ਆ, ਲੋਕ ਇੱਕ ਦੂਜੇ ਦੇ ਪਿੱਛੇ ਲੱਗ ਕੇ ਖਰਚਾ ਕਿੰਨਾ ਕਿੰਨਾ ਕਰਦੇ ਨੇ, ਤੇ ਫੇਰ ਵੀ ਕਿਉਂਕਿ ਹੁੰਦੇ ਨਾ ਵੀ ਕਿਸੇ ਦੇ ਪਿੱਛੇ ਲੱਗਣਾ, ਚੰਗੇ ਕੰਮ ਲਈ ਪਿੱਛੇ ਲੱਗੋ, ਵਾਧੂ ਖਰਚਾ ਕੀ ਕਰਨਾ, ਠੀਕ ਆ ਨਾ? ਤੇ ਉਹੀ ਜੋ ਖਰਚਾ ਬੰਦਾ ਕਰਦਾ ਹੈਗਾ ਤੇ ਉਹ ਕਿਤੇ ਭਲੇ ਵਾਸਤੇ ਲੱਗ ਸਕਦਾ, ਕਿਉਂਕਿ ਲੋਕਾਂ ਨੇ ਸ਼ਾਬਾਸ਼ ਇਹ ਨਹੀਂ ਦੇਣੀ ਹੁੰਦੀ ਵਿਆਹ ਤੇ। ਤੇ ਹਰ ਇੱਕ ਦੇ ਨਾਲ ਇਹ ਚੀਜ਼ ਵਾਪਰਦੀ ਹੈ। ਤੇ ਲਾੜਾ ਲਾੜੀ ਨੂੰ ਸਲਾਮ ਆ ਯਾਰ।